ਤੇ ਬਰਾੜ ਸਾਹਿਬ, ਅ, ਤੁਸੀਂ ਨਕਸਲਾਈਟ ਮੂਵਮੈਂਟ ਦਾ ਦੌਰ ਕਿੰਨਾ ਕੁ ਨੇੜਿਓਂ ਦੇਖਿਆ?
ਹਾਂਜੀ, ਕਿਵੇਂ?
ਨਕਸਲਾਈਟ ਮੂਵਮੈਂਟ ਦਾ ਦੌਰ ਕਿੰਨਾ ਕੁ, ਉਹ ਕਿੰਨਾ ਕੁ ਨੇੜਿਓਂ ਦੇਖਿਆ ਤੁਸੀਂ?
ਅਸੀਂ ਦੇਖੋ ਸਟੂਡੈਂਟ ਮੂਵਮੈਂਟ ਵਿੱਚ ਹੀ ਦੇਖਿਆ। ਸਟੂਡੈਂਟ ਮੂਵਮੈਂਟ ਉਹਨਾਂ ਦਿਨਾਂ 'ਚ ਇੱਕ ਤਾਂ ਇਹ ਸਟੂਡੈਂਟ ਮੂਵਮੈਂਟ 'ਚ ਆ ਗਏ ਸੀ, ਉਹਨਾਂ ਦਿਨਾਂ ਦੇ ਵਿੱਚ ਹੀ ਇਹ ਨਕਸਲਾਈਟ ਮੂਵਮੈਂਟ ਕਾਫੀ ਅਪਸਰਜ ਸੀ ਪੰਜਾਬ ਸੀ, ਜਾਂ ਬੂਝਾ ਸਿੰਘ ਵੀ ਮਾਰਿਆ ਗਿਆ ਜਾਂ ਇਸ ਤਰ੍ਹਾਂ ਵੱਡੇ ਲੀਡਰ ਵੀ ਸੀ ਕਈ। ਕਮਿਊਨਿਸਟਾਂ ਦੀ ਸਪਲਿਟ ਹੋ ਗਈ ਸੀ ਪੀ ਐਮ ਸੀ ਪੀ ਆਈ ਵਿੱਚੋਂ, ਇਹ ਨਕਸਲਾਈਟ ਲੋਕ ਲੀਡਰ ਗਏ। ਬਾਬਾ ਬੂਝਾ ਸਿੰਘ ਵਰਗੇ ਵੱਡੇ ਲੀਡਰ ਸੀਗੇ, ਸੁਤੰਤਰ ਹੋਣਾਂ ਦੇ ਨਾਲ ਹੁੰਦੇ ਸੀਗੇ, ਤਕੜੇ ਲੀਡਰ ਸੀਗੇ।
ਹੂੰ
ਔਰ ਨਾਗਾ ਰੈਡੀ ਜਾਂ ਹੋਰ ਬਹੁਤ ਸਾਰੇ ਸਾਊਥ ਦੇ ਸੀ, ਉਹਨਾਂ ਦੇ ਨਾਂ ਥੱਲੇ ਇਹ ਮੂਵਮੈਂਟ ਵਧੀ। ਇਹ ਮੂਵਮੈਂਟ ਪਰ ਇਹ ਮੂਵਮੈਂਟ ਛੇਤੀ ਸਪਰੈਸ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਅਸ਼ਵਨੀ ਕੁਮਾਰ ਸੀਗਾ ਡੀ ਜੀ ਪੀ, ਉਸ ਨੇ ਬਹੁਤ ਰਿਪਰੈਸ਼ਨ ਕੀਤੀ, ਬਹੁਤ ਰਿਪਰੈਸ਼ਨ ਕੀਤਾ।
ਅਸ਼ਵਨੀ ਕੁਮਾਰ ਨੇ? ਹੂੰ ਅਸ਼ਵਨੀ ਕੁਮਾਰ ਨੇ।
ਹਾਂਜੀ, ਅਸ਼ਵਨੀ ਕੁਮਾਰ ਨੇ ਬਹੁਤ, ਉਸ ਨੇ ਬਹੁਤ ਲੋਕ ਮਾਰੇ। ਉਸੇ ਟਾਈਮ 'ਚ ਬੂਝਾ ਸਿੰਘ ਸ਼ਹੀਦ ਹੋਇਆ, ਖਟਕੜ ਕਲਾਂ ਅਤੇ ਬਹੁਤ ਸਾਰੇ ਇਹ ਬਾਅਦ 'ਚ ਹੁੰਦੇ ਤਾਂ ਅੱਤਵਾਦੀ ਦੌਰ 'ਚ, ਵੈਸੇ ਪਹਿਲਾਂ ਬਹੁਤ ਸਾਰੇ ਮਾਰੇ ਗਏ। ਔਰ ਮੈਨੂੰ ਯਾਦ ਹੈ ਸਟੂਡੈਂਟ ਅਮਰਮੀਤ ਅਤੇ ਰਜਿੰਦਰ ਦੀਨਾ ਨਗਰ ਦੇ ਕਾਲਜ ਦੇ ਸਟੂਡੈਂਟ ਸੀ, ਉਹਨਾਂ ਨੂੰ ਉਹਨਾਂ ਨੂੰ ਫੜਿਆ ਗਿਆ, ਫੜ ਕੇ ਕਤਲ ਕਰਤਾ, ਮਾਰਿਆ ਇਸ ਬੰਦੇ ਨੇ। ਨਕਸਲਾਈਟਾਂ ਨਾਲ ਮਾੜੇ ਮੋਟੇ ਸੰਬੰਧ ਸੀ ਉਹਨਾਂ ਦੇ। ਮੈਂ ਜਾ ਕੇ ਹੜਤਾਲ ਕਰਾਈ, ਬਹੁਤ ਵੱਡੀ ਹੜਤਾਲ ਹੋਈ ਉੱਥੇ, ਅਤੇ ਤਾਰਾਗੜ੍ਹ ਦੇ ਮੁੰਡੇ ਸੀ ਦੋਵੇਂ, ਬੜਾ ਭੋਗ ਹੋਇਆ ਤਾਂ ਕੋਈ ਵੀਹ ਹਜ਼ਾਰ ਇਕੱਠ ਹੋਇਆ ਹੋਣਾ। ਸੰਤੋਖ ਸਿੰਘ ਰੰਧਾਵਾ ਵਗੈਰਾ ਸਾਰੇ ਲੀਡਰ ਉੱਥੇ ਆਏ। ਉਦੋਂ ਸਾਡਾ ਫਿਰ ਉਸ ਮੂਵਮੈਂਟ 'ਚ ਕਰਨੈਲ ਸਿੰਘ ਹੰਸਰੋਂ, ਅੱਜ ਕੱਲ੍ਹ ਨਹੀਂ ਰਿਹਾ, ਮੇਰਾ ਸਾਥੀ ਸੀ, ਅੰਮ੍ਰਿਤਸਰ ਪੜ੍ਹਦਾ ਸੀ, ਉਹ ਮੇਰੇ ਨਾਲ ਸੀ, ਉਹ ਜ਼ਿਆਦਾ ਦੇਖਦਾ ਸੀ ਅੰਮ੍ਰਿਤਸਰੋਂ।
ਹੂੰ
ਉਸ ਨੂੰ ਚੁੱਕ ਲਿਆ, ਉਸ ਨੂੰ ਚੁੱਕ ਲਿਆ ਅਤੇ ਉਹਨੂੰ ਵੀ ਮਾਰਨ ਦਾ ਪ੍ਰੋਗਰਾਮ ਸੀ, ਟਾਰਚਰ ਕੀਤਾ ਵੀ ਇਹਨੂੰ ਵੀ ਮਾਰ ਦਿਓ। ਬਹੁਤ ਜ਼ਾਲਮ ਬੰਦਾ ਸੀਗਾ ਇਹ ਅਸ਼ਵਨੀ ਕੁਮਾਰ। ਫਿਰ ਉਹਦੇ 'ਚ ਸੰਤ ਕਾਮਰੇਡ ਤੇਜਾ ਸਿੰਘ ਸੁਤੰਤਰ ਨੇ ਇੰਟਰਵੀਨ ਕੀਤਾ ਬੜੇ ਜ਼ੋਰ ਨਾਲ ਗਵਰਨਰ ਦੇ ਕੋਲੇ, ਆਲ ਪੋਲੀਟੀਕਲ ਪਾਰਟੀਆਂ 'ਚ ਵੀ। ਫਿਰ ਉਹਨੂੰ ਚੈਲੰਜ ਵੀ ਕੀਤਾ ਵੀ ਤੂੰ ਇਹ ਮੁੰਡਿਆਂ ਨੂੰ ਮਾਰ ਰਿਹਾ, ਲੋਕਾਂ ਨੂੰ ਮਾਰ ਰਿਹਾ, ਐਡਾ ਹੀ ਸੂਰਮਾ ਤਾਂ ਆ ਕੇ ਸਾਡੇ ਸਾਹਮਣੇ, ਅਸੀਂ ਵੀ ਲੜ ਸਕਦੇ, ਸਾਨੂੰ ਵੀ ਹਥਿਆਰਬੰਦ ਆਉਂਦਾ ਲੜਾਈਆਂ। ਉਹ ਫਿਰ ਬਚ ਬਚ ਗਏ। ਸੋ ਦਿਸ ਸਿਚੁਏਸ਼ਨ ਲੰਬੀ ਲੜਾਈ ਹੈ। ਉਹ ਤੋਂ ਬਾਅਦ ਅਸੀਂ ਸਟੂਡੈਂਟ ਮੂਵਮੈਂਟ ਤੋਂ ਬਾਅਦ ਅੱਤਵਾਦੀ ਵੀ ਦੌਰ ਆ ਗਿਆ।
ਹਾਂ, ਮੈਂ ਉਹ ਕਹਿੰਦਾ ਫਿਰ ਅੱਤਵਾਦ ਦਾ ਦੌਰ ਆਇਆ,
ਅੱਤਵਾਦੀ ਦੌਰ ਬਹੁਤ ਖਤਰਨਾਕ, ਇਸ ਨੇ ਸਾਨੂੰ ਡੋਮ ਬਹੁਤ ਡੈਮੇਜ ਕੀਤਾ,
ਇਹ ਪੋਲੀਟੀਕਲੀ ਵੀ ਡੈਮੇਜ ਕੀਤਾ
ਪੋਲੀਟੀਕਲੀ ਬਹੁਤ ਡੈਮੇਜ ਕੀਤਾ। ਅੱਤਵਾਦੀ ਦੌਰ 'ਚ ਅੱਤਵਾਦੀ ਦੌਰ 'ਚ ਦੇਖੋ ਸਵਾਏ ਲੈਫਟਾਂ 'ਚੋਂ ਕੋਈ ਹੋਰ, ਭਾਵੇਂ ਸੀ ਪੀ ਆਈ ਸੀ, ਸੀ ਪੀ ਐਮ ਸੀ ਜਾਂ ਸੀ ਪੀ I M L ਜਿਹੜਾ ਸੀ, ਇਹ ਲੜੇ, ਇਹਨਾਂ ਨੇ ਕੁਰਬਾਨੀਆਂ ਵੀ ਕੀਤੀਆਂ। ਔਰ ਅਸੀਂ ਗਿਣ ਰਹੇ ਸੀ ਹੁਣ ਸਾਡੀ ਪਾਰਟੀ ਦੀ ਕਾਂਗਰਸ ਇੱਕੀ ਤੋਂ ਪੱਚੀ ਸਤੰਬਰ ਤੱਕ ਜਿਹੜੀ ਹੋ ਰਹੀ ਹੈ, ਇਹ ਕਿੰਨੇ ਸ਼ਹੀਦ ਹੋਏ, ਅਸੀਂ ਸਾਰੇ ਗਿਣਦੇ ਹਾਂ ਗਿਣਦੇ ਹਾਂ ਲਗਭਗ ਡੇਢ ਸੌ ਕਰੀਬ ਤਾਂ ਸਾਡਾ ਇਕੱਲਿਆਂ ਦਾ ਹੀ ਹੈ। ਅਜੇ ਅਜੇ ਹੋਰ ਅਸੀਂ ਗਿਣ ਰਹੇ ਹਾਂ, ਅਸੀਂ ਸਾਰਾ ਸਾਰਾ ਅਸੀਂ ਪਿੰਡਾਂ ਤੋਂ ਲੈ ਕੇ ਸਾਰੇ ਡੇਢ ਸੌ ਤੋਂ ਵੱਧ।
ਸੀਪੀਆਈ ਦੇ ਸੀਪੀਆਈ ਦੇ
ਮਤਲਬ ਇਸੇ ਤਰ੍ਹਾਂ ਸਾਰੇ ਮਿਲਾ ਮਲੂ ਕੇ ਤੇ ਤਿੰਨ ਚਾਰ ਸੌ ਤੋਂ ਕਰੀਬ ਜ਼ਿਆਦਾ ਕਮਿਊਨਿਸਟਾਂ ਦੇ ਸਾਡੇ ਸ਼ਹੀਦ ਹੋਏ ਆ। ਬਹੁਤ ਵੱਡੀ ਲਾਈਨ ਹੈ। ਔਰ ਇਹ ਦੇਖੋ ਤਰਲੋਚਨ ਜੀ, ਉਸ ਸਮੇਂ ਕਮਿਊਨਿਸਟਾਂ ਤੋਂ ਬਿਨਾਂ ਇਹਨਾਂ ਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ। ਸਭ ਅੰਦਰ ਵੜ ਗਏ, ਨਾ ਕਾਂਗਰਸ, ਨਾ ਬੀਜੇਪੀ, ਨਾ ਅਕਾਲੀ, ਕੋਈ ਨਹੀਂ ਬੋਲਿਆ ਔਰ ਸਿਰਫ ਕਮਿਊਨਿਸਟ ਲੜੇ ਰਹੇ ਵੀ ਦੇਸ਼ ਵਾਸਤੇ ਵੀ, ਔਰ ਵੀ ਇਹ ਕੋਈ ਧਰਮ ਦੀ ਲੜਾਈ ਨਹੀਂ, ਇਹ ਤੁਸੀਂ ਗਲਤ ਕਰ ਰਹੇ ਹੋ।
ਲੜੇ ਵੀ ਜ਼ਿਆਦਾ ਕਾਮਰੇਡ ਤੇ ਨੁਕਸਾਨ ਵੀ ਜ਼ਿਆਦਾ ਕਾਮਰੇਡਾਂ ਦਾ ਹੋਇਆ ਪੋਲੀਟੀਕਲੀ ਵੀ।
ਇੱਕ ਸਭ ਸਭ ਤੋਂ ਵੱਧ ਸਭ ਤੋਂ ਵੱਧ ਨੁਕਸਾਨ ਸਾਡਾ ਹੋਇਆ। ਸਾਡੀ ਜਿਹੜੀ ਸਟੂਡੈਂਟ ਮੂਵਮੈਂਟ ਸੀ ਲੈਫਟ ਦੀ, ਡੋਮੀਨੇਟ ਕਰਦੇ ਸੀ, ਮੋਨੋਪੋਲੀ ਸਾਡੀ ਸੀ, ਜਦੋਂ ਮਰਜ਼ੀ ਸਾਰਾ ਪੰਜਾਬ ਬੰਦ ਕਰਵਾ ਦਿਓ। ਟੀਚਰ ਯੂਨੀਅਨ ਸਾਡੀ, ਕਾਲਜਾਂ ਸਾਡੀ ਯੂਨੀਅਨ ਸੀ ਲੈਫਟਾਂ ਦੀ, ਟ੍ਰੇਡ ਯੂਨੀਅਨ ਸਾਡੀ ਸੀਗੀ।
ਟ੍ਰੇਡ ਯੂਨੀਅਨ ਸਾਰੀ,
ਮਤਲਬ ਇਹ ਖਾਸ ਤੌਰ ਤੇ ਸਟੂਡੈਂਟ ਯੂਥ,
ਕਿਸਾਨ ਯੂਨੀਅਨ ਮੂਵਮੈਂਟ ਤੁਹਾਡੀ।
ਹਾਂ ਸਾਡੇ ਉਹ ਬਹੁਤ ਡੈਮੇਜ, ਬੜੇ ਬੜੇ ਲੋਕ ਸ਼ਹੀਦ ਹੋਏ। ਔਰ ਉਹਦਾ ਹੁਣ ਜਾ ਕੇ ਪਿਛਲੇ ਸਮੇਂ 'ਚ ਤੋਂ ਜ਼ਿਆਦਾ ਥੋੜ੍ਹਾ ਜਿਹਾ ਹੌਲੀ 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 ਅਸੀਂ ਆਪਣੇ ਹੋਏ ਹਾਂ ਪੈਰਾਂ 'ਤੇ, ਅਦਰਵਾਈਜ਼ ਸਾਨੂੰ ਬਹੁਤ ਨੁਕਸਾਨ।